ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਗੁਰਪਾਲ। Tarantaran ਜਿਮਨੀ ਚੋਣ ਦੇ ਵਿੱਚ ਇਸ ਵੇਲੇ ਵੱਖ-ਵੱਖ ਇਲਾਕਿਆਂ 'ਚ ਦੌਰਾ ਕੀਤਾ ਜਾ ਰਿਹਾ ਹੈ ਤੇ ਕੀ ਕੁਝ ਹਾਲਾਤ ਨੇ ਪਿੰਡਾਂ ਦੇ, ਅਸੀਂ ਤੁਹਾਡੇ ਨਾਲ ਵੀ ਜ਼ਰੂਰ ਸਾਂਝੇ ਕਰ ਰਹੇ ਹਾਂ। ਪਿੰਡ ਮਾਨਕਪੁਰ ਹੈ ਜਿੱਥੇ ਅਸੀਂ ਇਸ ਵੇਲੇ ਖੜੇ ਹੋਏ ਹਾਂ ਤੇ ਸਭ ਤੋਂ ਪਹਿਲਾਂ ਜਿਹੜੀ ਇੱਥੇ ਤਸਵੀਰ ਸੀ ਉਹ ਇਹ ਸੀ ਕਿ ਇੱਥੇ ਅ, ਤਕਨੀਕੀ ਖਰਾਬੀ ਦੇ ਕਰਕੇ ਚੋਣ ਪ੍ਰਕਿਰਿਆ ਜਿਹੜੀ ਸੀ ਉਹ ਜ਼ਰੂਰ ਠੱਪ ਰਹੀ ਹੈ। ਹਾਲਾਂਕਿ ਹੁਣ ਚਾਲੂ ਹੋ ਗਈ ਹੈ। ਕਾਫੀ ਲੰਮਾ ਸਮਾਂ ਚੋਣ ਪ੍ਰਕਿਰਿਆ ਠੱਪ ਰਹਿਣ ਕਰਕੇ ਵੋਟਰਾਂ ਨੂੰ ਵੀ ਇੰਤਜ਼ਾਰ ਕਰਨਾ ਪਿਆ। ਤਾਂ ਇਹ ਤਸਵੀਰਾਂ ਜ਼ਰੂਰ ਤੁਸੀਂ ਸਾਂਝੀਆਂ ਕਰ ਸਕ- ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਵੇਲੇ ਸਖਤ ਪ੍ਰਬੰਧ ਜਿਹੜੇ ਕੀਤੇ ਗਏ ਨੇ। ਅਮਲਾ ਫੈਲਾ ਵੀ ਲਗਾਤਾਰ ਇਹਨਾਂ ਇਲਾਕਿਆਂ ਦਾ ਦੌਰਾ ਕਰ ਰਿਹਾ ਹੈ। ਜਿਸ ਜਿਸ ਇਲਾਕੇ ਦੇ ਵਿੱਚ ਖਾਸ ਤੌਰ ਤੇ ਵੋਟ ਪ੍ਰਕਿਰਿਆ ਚੱਲ ਰਹੀ ਆ, ਉੱਥੇ ਕੀ ਕੁਝ ਹਾਲਾਤ ਨੇ ਉਹ ਵੀ ਜ਼ਰੂਰ ਜਾਣਨ ਦੇ ਲਈ ਅਮਲਾ ਫੈਲਾ ਜਿਹੜਾ ਹੈ ਸਰਕਾਰੀ ਪੱਧਰ ਤੇ ਉਹ ਵੀ ਇੱਥੇ ਜ਼ਰੂਰ ਆ ਰਿਹਾ ਹੈ। ਐਸਡੀਐਮ ਵੀ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਇਹ ਸਾਰੀ ਚੋਣ ਪ੍ਰਕਿਰਿਆ ਉਹਦੇ ਵਾਸਤੇ ਜਿਹੜੀ ਹੈ ਜ਼ਰੂਰ ਨਿਰੀਖਣ ਕੀਤਾ ਜਾ ਰਿਹਾ ਹੈ। ਇਸ ਪਿੰਡ ਦੇ ਵਿੱਚ ਵੱਖ-ਵੱਖ ਧਿਰਾਂ ਵੱਲੋਂ ਬੂਥ ਵੀ ਲਾਏ ਗਏ ਨੇ ਤੇ ਉਹਨਾਂ ਵੱਲੋਂ ਚੋਣ ਪ੍ਰਕਿਰਿਆ ਦੇ ਨੂੰ ਅੰਜਾਮ ਵੀ ਦਿੱਤਾ ਜਾ ਰਿਹਾ ਹੈ। ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ, ਤਾਂ ਇਹਨਾਂ ਪ੍ਰਬੰਧਾਂ ਦੇ ਹੇਠ ਹੀ ਸਾਰੀ ਵੋਟ ਪ੍ਰਕਿਰਿਆ ਉਹ ਚੱਲ ਰਹੀ ਹੈ। ਤਾਂ ਇੱਥੇ ਲਗਾਤਾਰ ਜਾਇਜ਼ਾ ਵੀ ਲਿਆ ਜਾ ਰਿਹਾ। ਹਾਲਾਂਕਿ ਕੁਝ ਸਮਾਂ ਪਹਿਲਾਂ ਇੱਥੇ ਜ਼ਰੂਰ ਵੋਟ ਪ੍ਰਕਿਰਿਆ ਉਹ ਰੁਕੀ ਹੋਈ ਸੀ, ਤਕਨੀਕੀ ਖਰਾਬੀ ਉਹਦਾ ਕਾਰਨ ਦੱਸਿਆ ਜਾ ਰਿਹਾ ਸੀ, ਪਰ ਇਸ ਦੇ ਬਾਵਜੂਦ ਵੀ ਲੋਕ ਜ਼ਰੂਰ ਆਪਣੀ ਆਪਣੀ ਵੋਟ ਪਾਉਣ ਦੇ ਲਈ ਇੱਥੇ ਪਹੁੰਚੇ ਹੋਏ ਸਨ। ਤਾਂ ਹੁਣ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿੱਦਾਂ ਜਿੱਦਾਂ ਸਮਾਂ ਬਤੀਤ ਹੋ ਰਿਹਾ ਹੈ, ਤਿਵੇਂ ਤਿਵੇਂ ਲੋਕ ਆਪਣੇ ਆਪਣੇ ਘਰਾਂ ਤੋਂ ਬਾਹਰ ਵੀ ਆ ਰਹੇ ਨੇ ਤੇ ਉਹਨਾਂ ਵੱਲੋਂ ਆਪਣੀ ਵੋਟ ਪ੍ਰਕਿਰਿਆ ਦਾ ਇਸਤੇਮਾਲ ਵੀ ਕੀਤਾ ਜਾ ਰਿਹਾ ਹੈ। ਤਾਂ ਜਿਸ ਦਾ ਨਤੀਜਾ ਚੌਦਾਂ ਨਵੰਬਰ ਨੂੰ ਆਵੇਗਾ। ਚੌਦਾਂ ਨਵੰਬਰ ਨੂੰ ਤੈਅ ਹੋਵੇਗਾ ਕਿ ਕਿਹੜਾ ਐਮ ਐਲ ਏ ਜਿਸ ਦੇ ਉੱਤੇ ਲੋਕਾਂ ਦਾ ਮਨ ਟਿਕਿਆ ਏ, ਲੋਕ ਚਾਹੁੰਦੇ ਨੇ ਕਿ ਉਸ ਇਲਾਕੇ ਦੀ ਉਹ ਸੇਵਾ ਕਰੇ। ਤਾਂ ਅਜਿਹੇ ਦੇ ਵਿੱਚ ਲਗਾਤਾਰ ਪਿਛਲੇ ਦਿਨਾਂ ਤੋਂ ਵੱਖ-ਵੱਖ ਸਿਆਸੀ ਪਾਰਟੀਆਂ ਨੇ ਚੋਣ ਪ੍ਰਕਿਰਿਆ ਦੇ ਵਿੱਚ ਸ਼ਾਮਲ ਹੁੰਦਿਆਂ ਚੋਣ ਪ੍ਰਚਾਰ ਕੀਤਾ ਸੀ, ਆਪਣੇ ਵਾਅਦੇ ਅਤੇ ਦਾਅਵੇ ਲੋਕਾਂ ਦੇ ਨਾਲ ਕੀਤੇ ਸਨ, ਆਪਣੇ ਵਿਚਾਰ ਲੋਕਾਂ ਨਾਲ ਸਾਂਝੇ ਕੀਤੇ ਸਨ ਤੇ ਆਪਣੀ ਆਈਡੀਓਲੋਜੀ ਜਿਹੜੀ ਸੀ ਉਹ ਲੋਕਾਂ ਦੇ ਸਾਹਮਣੇ ਜ਼ਰੂਰ ਰੱਖੀ ਸੀ। ਅਜਿਹੇ ਦੇ ਵਿੱਚ ਲੋਕਾਂ ਦੇ ਮਨ ਨੂੰ ਕਿਹੜੀ ਗੱਲ ਨੇ ਕਿੰਨਾ ਕੁ ਟੁੰਬਿਆ, ਇਹ ਜ਼ਰੂਰ ਦੇਖਣਾ ਹੋਵੇਗਾ। ਜਦੋਂ ਇਹ ਚੋਣ ਪ੍ਰਕਿਰਿਆ ਚੱਲ ਰਹੀ ਸੀ ਤਾਂ ਬਹੁਤ ਸਾਰੇ ਜਿਹੜੇ ਅਜਿਹੇ ਬਿਆਨ ਵੀ ਸਾਹਮਣੇ ਆਏ ਸੀ ਜਿਹੜੇ ਕਿ ਵਿਵਾਦਾਂ ਦੇ ਵਿੱਚ ਵੀ ਰਹੇ, ਤਾਂ ਲੋਕਾਂ ਦੇ ਗੁੱਸੇ ਦਾ ਵੀ ਉਹਨਾਂ ਨੂੰ ਸ਼ਿਕਾਰ ਹੋਣਾ ਪਿਆ। ਤਾਂ ਅਜਿਹੇ ਦੇ ਵਿੱਚ ਜਿਹੜੀ ਵੀ ਚੋਣ ਪ੍ਰਕਿਰਿਆ ਹੋਈ ਸੀ ਉਸ ਦਰਮਿਆਨ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵੀ ਵਾਪਰੀਆਂ ਜਿਸ ਨੂੰ ਲੈ ਕੇ ਲਗਾਤਾਰ ਟਰੋਲ ਵੀ ਹੁੰਦੀਆਂ ਰਹੀਆਂ ਸਿਆਸੀ ਧਿਰਾਂ। ਸਾਡੇ ਨਾਲ ਇਸ ਵੇਲੇ ਵੀ ਮੌਜੂਦ ਨੇ ਸਾਡੇ Ajit ਦੇ ਸੀਨੀਅਰ ਜਰਨਲਿਸਟ ਸੁਖਦੇਵ ਸਿੰਘ, ਗੱਲਬਾਤ ਵੀ ਕਰਾਂਗੇ ਕਿ ਹੁਣ ਤੱਕ ਦੇ ਕੀ ਕੁਝ ਹਾਲਾਤ ਨੇ। ਭਾਜੀ, ਕੀ ਕੁਝ ਹਾਲਾਤ ਨੇ ਹੁਣ ਤੱਕ ਦੇ? ਸਭ ਤੋਂ ਪਹਿਲਾਂ ਤਾਂ ਮਾਨਕਪੁਰ ਜਿੱਥੇ ਕਿ ਚੋਣ ਪ੍ਰਕਿਰਿਆ ਵੀ ਜ਼ਰੂਰ ਠੱਪ ਰਹੀ ਹੈ, ਕੀ ਕਾਰਨ ਦੱਸਿਆ ਜਾ ਰਿਹਾ ਤੇ ਕਿੰਨਾ ਸਮਾਂ ਜਿਹੜੀ ਹੈ ਉਹ ਵੋਟ ਉਹ ਨਹੀਂ ਚੱਲ ਸਕੀ?
ਪੈਸੇ ਜੀ ਇਹ ਤੇ ਸਵੇਰ ਦੇ ਹੀ ਦੱਸ ਰਹੇ, ਸਿਰਫ ਇੱਥੇ ਪੰਜ ਸੌ ਕੁਝ ਵੋਟਾਂ ਇਹਨਾਂ ਦੀਆਂ ਹੈਗੀਆਂ, ਪਰ ਮਸ਼ੀਨਾਂ ਟਾਈਮ ਟੂ ਟਾਈਮ ਕਹਿੰਦੇ ਸਾਰਾ ਦਿਨ ਇਸ ਤਰ੍ਹਾਂ ਹੀ ਬੰਦ ਰਹੀਆਂ।
ਜੀ।
ਹੁਣ ਤੱਕ ਜਿਹੜੀ ਹੈ ਪੈਂਤੀ ਕੁ ਪਰਸੈਂਟ, ਪੈਂਤੀ ਵੋਟਾਂ ਸਾਰੀਆਂ ਜਿਹੜੀਆਂ ਹੁਣ ਪੋਲੀਆਂ ਪੰਜ ਸੌ ਦੇ ਵਿੱਚੋਂ ਜਿਹੜੀਆਂ ਹੋਈਆਂ।
ਓਕੇ
ਹੁਣ ਆਪਾਂ ਅੱਗੇ ਪ੍ਰਸ਼ਾਸਨ ਨੂੰ ਵੇਖਦੇ ਹਾਂ ਇਹ ਕਿ ਕੀ ਦੱਸਦਾ ਹੈ ਇਹਨਾਂ ਤੋਂ ਅੱਗੇ ਵੇਖਦੇ ਹਾਂ।
ਜੀ, ਓਕੇ। ਇਹ ਤੇ ਵੀ ਇੱਕ ਬੜੀ ਵੱਡੀ ਤਕਨੀਕੀ ਖਰਾਬੀ ਦੇ ਕਰਕੇ ਫਿਰ ਲੋਕਾਂ ਨੂੰ ਵੀ ਜ਼ਰੂਰ ਪਰੇਸ਼ਾਨ ਹੋਣਾ ਪਿਆ।
ਬਾਕੀ ਨਹੀਂ, ਉਹ ਤੇ ਖੱਜਲ ਖਰਾਬ ਹੋ ਰਿਹਾ, ਦੱਸਦੇ ਲੋਕ ਵਾਪਸ ਮੁੜ ਗਏ ਆ ਜੀ। ਇਸ ਕਰਕੇ ਹੁਣ ਇੱਥੇ ਕੋਈ ਹੈ ਵੀ ਨਹੀਂ ਹੈ, ਬਹੁਤ ਘੱਟ ਹੈ, ਬਹੁਤ ਘੱਟ ਲੋਕ ਹੈਗੇ ਆ।
ਹੂੰ ਤਾਂ ਲੋਕਾਂ ਦਾ ਵਿੱਚ ਤਾਂ ਫਿਰ ਜ਼ਰੂਰ ਨਾਰਾਜ਼ਗੀ ਵੀ ਹੋਵੇਗੀ ਕਿ ਇੰਨੇ ਦਿਨਾਂ ਦੀ ਤਿਆਰੀ ਚੱਲ ਰਹੀ ਸੀ ਤਾਂ।
ਹਾਂਜੀ, ਬਾਕੀ ਬਿਲਕੁਲ ਬਿਲਕੁਲ, ਇਹ ਦੰਗਲ ਚੱਲਿਆ ਪੂਰਾ ਇੱਥੇ ਇੱਕ ਮਹੀਨਾ ਜੀ, ਬੜਾ ਉਤਸ਼ਾਹ ਸੀ ਲੋਕਾਂ ਦੇ ਵਿੱਚ, ਪਰ ਆ ਜਿਹੜਾ ਹੁਣ ਮਸ਼ੀਨਾਂ ਨੇ ਜਿਹੜੀ ਪ੍ਰੋਬਲਮ ਕ੍ਰੀਏਟ ਕੀਤੀ ਉਹਦਾ ਕਰਕੇ ਥੋੜ੍ਹਾ।
ਹਾਂ, ਓਕੇ। ਹੋਰ ਵੱਖ-ਵੱਖ ਵੀ ਪਿੰਡਾਂ 'ਚ ਵੀ ਤੁਸੀਂ ਜਾ ਰਹੇ ਹੋ, ਕਿਵੇਂ ਦਾ ਹਾਲਾਤ ਹੈ, ਕਿ ਕੁਝ ਲੋਕ ਕਿੰਨਾ ਕੁ ਘਰਾਂ 'ਚੋਂ ਨਿਕਲ ਰਹੇ ਨੇ, ਕਿੰਨੇ ਕੁ ਫੀਸਦ ਵੋਟ ਹੋਣ ਦੀ ਜਿਹੜੀ ਆ- ਆਸ ਉਮੀਦ ਹੈ?
ਨਹੀਂ, ਫੀਸ ਤੇ ਲਗਭਗ ਪੰਜਾਹ ਤੋਂ ਸੱਠ ਪਰਸੈਂਟ ਤੱਕ ਤੇ ਪੋਲਿੰਗ ਹੋਣ ਦੀ ਆਸ ਹੈਗੀ ਆ ਨਾ ਜਿਹੜੀ ਇੱਥੋਂ ਦੀ ਹੈਗੀ ਆ, ਕਿਉਂਕਿ ਲੋਕਾਂ ਦੇ ਉੱਤੇ ਥੋੜ੍ਹਾ ਉਤਸ਼ਾਹ ਵੀ ਹੈਗਾ ਵੀ ਚਲੋ ਅਸੀਂ ਆਪਣਾ ਪਸੰਦੀਦਾ ਕੋਈ ਕੈਂਡੀਡੇਟ ਲਿਆਈਏ।
ਜੀ ਜੀ,
ਬਾਕੀ ਸਮਾਂ ਜੀ ਹੁਣ ਵੇਖੋ ਲੋਕ ਕੀ ਕਰਦੇ ਅੱਗੇ, ਇਹ ਦੱਸਦੇ ਆ।
ਓਕੇ। ਤਾਂ ਸੁਰੱਖਿਆ ਨੂੰ ਲੈ ਕੇ ਵੀ ਵੱਡੇ ਇੰਤਜ਼ਾਮ ਹੈ ਉਹ ਕੀਤੇ ਹੋਏ ਨੇ। ਤਾਂ ਇੱਥੇ ਜ਼ਰੂਰ ਵੱਡੇ ਪੱਧਰ ਤੇ ਜਿਸ ਤਰੀਕੇ ਨਾਲ ਦੱਸਿਆ ਹੈ ਕਿ ਪੰਜ ਸੌ ਦੇ ਕਰੀਬ ਵੋਟ ਹੈ, ਪਰ ਮਹਿਜ ਪੈਂਤੀ ਵੋਟਾਂ ਹੀ ਪੋਲ ਹੋਈਆਂ, ਜਿਸ ਦੇ ਕਰਕੇ ਜਿਹੜੇ ਲੋਕ ਸੀ ਆਏ ਸੀ ਪਰੇਸ਼ਾਨ ਹੋਣਾ ਪਿਆ ਉਹਨਾਂ ਨੂੰ ਤੇ ਉਹ ਇੱਥੋਂ ਬਿਨਾਂ ਵੋਟ ਪਾਏ ਹੀ ਵਾਪਸ ਚਲੇ ਗਏ। ਹੁਣ ਦੁਬਾਰਾ ਕਦੋਂ ਆਉਂਦੇ ਨੇ ਜਾਂ ਫਿਰ ਨਹੀਂ ਆਉਂਦੇ ਇਹ ਦੇਖਣਾ ਹੋਵੇਗਾ, ਪਰ ਜਿਸ ਤਰੀਕੇ ਦੇ ਇਹ ਪ੍ਰਬੰਧ ਨੇ ਲੱਗਦਾ ਹੈ ਕਿ ਕਿਤੇ ਨਾ ਕਿਤੇ ਜ਼ਰੂਰ ਕੋਈ ਕਮੀ ਰਹਿ ਗਈ ਹੈ। ਇਸ ਤੋਂ ਪਹਿਲਾਂ ਹੋਰ ਵੀ ਪਿੰਡਾਂ ਦੇ ਵਿੱਚ, ਜਿਵੇਂ ਮੀਆਂਪੁਰ ਪਿੰਡ ਸੀ, ਉਹਦੇ ਵਿੱਚ ਵੀ ਲਗਭਗ ਇੱਕ ਘੰਟਾ ਵੋਟ ਪ੍ਰਕਿਰਿਆ ਜਿਹੜੀ ਆ ਉਹ ਜ਼ਰੂਰ ਠੱਪ ਰਹੀ ਸੀ। ਉਸ ਤੋਂ ਬਾਅਦ ਤਕਨੀਕੀ ਖਰਾਬੀ ਜਿਹੜੀ ਸੀ ਉਸ ਨੂੰ ਦੂਰ ਕਰ ਦਿੱਤਾ ਗਿਆ ਤੇ ਉਹ ਲੋਕਾਂ ਨੇ ਮੁੜ ਆਪਣੀ ਵੋਟ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। ਅ, ਕੀ ਨਾ ਵੋਟ ਪਾਏ ਹੋ ਜੀ?
ਹਾਂਜੀ ਹਾਂਜੀ।
ਹਾਂ, ਵੋਟ ਇੱਥੇ ਇੱਕ ਤਕਨੀਕੀ ਖਰਾਬੀ ਕਰਕੇ ਮਸ਼ੀਨਾਂ ਮਸ਼ੀਨਾਂ ਵੀ ਖਰਾਬ ਰਹੀਆਂ ਦੱਸ ਰਹੇ ਸੀ।
ਹਾਂਜੀ ਹਾਂਜੀ।
ਓਕੇ, ਕਿੰਨਾ ਕੁ ਸਮਾਂ ਜਿਹੜਾ ਫਿਰ ਲੋਕਾਂ ਨੂੰ ਇੰਤਜ਼ਾਰ ਕਰਨਾ ਪਿਆ?
ਤਕਰੀਬਨ ਅੱਧਾ ਪੌਣਾ ਘੰਟਾ, ਪੌਣਾ ਕੁ ਘੰਟਾ।
ਓਕੇ, ਤੁਹਾਡੇ ਇਲਾਕੇ ਦੇ ਕਿਹੜੇ ਕਿਹੜੇ ਮਸਲੇ ਲੱਗਦਾ ਕਿ ਤੁਹਾਨੂੰ ਜ਼ਰੂਰ ਹੱਲ ਹੋਣੇ ਚਾਹੀਦੇ ਨੇ ਜੀ?
ਵੇਖੋ ਜੀ, ਜਿੰਨੇ ਸਾਰੇ ਇਹਨਾਂ ਦੇ ਨਾਲ ਹੀ ਹੈ, ਪਿੰਡ ਦੇ ਨਾਲ ਜੋ ਹੈਗਾ ਸਭ ਹੋਣਾ ਹੀ ਚਾਹੀਦਾ ਹੱਲ।
ਓਕੇ, ਕਿਵੇਂ ਦਾ ਉਮੀਦਵਾਰ ਜਿਹੜਾ ਉਹ ਜਿੱਤਣਾ ਚਾਹੀਦਾ ਜੀ? ਤੁਹਾਨੂੰ ਲੱਗਦਾ ਕਿ ਜਿਹੜੇ ਵਾਅਦੇ ਦਾਅਵੇ ਜ਼ਰੂਰ ਕੀਤੇ ਨੇ ਲੋਕਾਂ ਨਾਲ?
ਇਮਾਨਦਾਰ ਹੋਵੇ, ਲੋਕਾਂ ਦੀ ਸੁਣਦਾ ਹੋਵੇ, ਬਸ ਇਹੋ ਹੀ ਠੀਕ ਹੈ।
ਜੀ ਜੀ, ਓਕੇ। ਤਾਂ ਲੋਕ ਆਪਣੀ ਆਪਣੀ ਵੋਟ ਦਾ ਵੀ ਇਸਤੇਮਾਲ ਕਰ ਰਹੇ ਨੇ। ਤਾਂ ਜ਼ਰੂਰ ਇੱਕ ਵਾਰ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪ੍ਰਬੰਧਾਂ ਦਾ ਵੀ ਜ਼ਰੂਰ ਜਾਇਜ਼ਾ ਲਿਆ ਜਾ ਰਿਹਾ ਹੈ। ਲਗਾਤਾਰ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਪਰ ਜਿੱਥੇ ਤਕਨੀਕੀ ਖਰਾਬੀ ਹੈ ਉਹਦੇ ਕਰਕੇ ਵੀ ਜ਼ਰੂਰ ਆਵਾਜਾਈ ਆਵਾਜਾਈ ਵਾਲਾ ਮਾਹੌਲ ਹੈ ਉਹ ਜ਼ਰੂਰ ਬਣਿਆ ਹੋਇਆ ਹੈ। ਲੋਕਾਂ ਦੇ ਵਿੱਚ ਅ, ਰੋਸ ਵੀ ਹੈ ਕਿਉਂਕਿ ਉਹ ਚਾਹੁੰਦੇ ਨੇ ਕਿ ਉਹ ਆਉਣ, ਵੋਟ ਪਾਉਣ ਤੇ ਮੁੜ ਆਪਣੇ ਆਪਣੇ ਕੰਮਾਂ ਤੇ ਵਾਪਸ ਪਰਤ ਜਾਣ, ਪਰ ਜਿਸ ਤਰੀਕੇ ਦੀਆਂ ਇਹ ਅ, ਤਕਨੀਕੀ ਖਰਾਬੀਆਂ ਸਾਹਮਣੇ ਆ ਰਹੀਆਂ ਨੇ, ਤਿਵੇਂ ਹੀ ਤਿਵੇਂ ਲੋਕਾਂ ਨੂੰ ਜਦੋਂ ਸਮਾਂ ਬਤੀਤ ਕਰਨਾ ਪੈਂਦਾ ਜ਼ਿਆਦਾ ਤਾਂ ਉਹਨਾਂ ਦੇ ਵਿੱਚ ਪਰੇਸ਼ਾਨੀ ਵੀ ਜ਼ਰੂਰ ਹੁੰਦੀ ਹੈ। ਅਜਿਹੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਿੰਡ ਮਾਨਕਪੁਰ ਹੈ, ਸਰਹੱਦ ਨਾਲ ਲੱਗਦੇ ਇਹ ਪਿੰਡ ਨੇ ਤੇ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਇਹ ਹਾਲਾਤ ਹੈ ਜਿਹੜੇ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਰਹੇ ਹਾਂ।
ਵੱਖ-ਵੱਖ ਬੂਥਾਂ ਦਾ ਦੌਰਾ ਕੀਤਾ ਜਾ ਰਿਹਾ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ। ਸਾਡੇ ਨਾਲ ਐਸਡੀਐਮ ਸਾਹਿਬ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਹੁਣ ਤੱਕ ਦੀ ਜਿਹੜੀ ਚੋਣ ਪ੍ਰਕਿਰਿਆ ਅਹ, ਕਿਵੇਂ ਦੀ ਚੱਲ ਰਹੀ ਹੈ, ਕਿੰਨੀ ਕੁ ਪੋਲਿੰਗ ਜਿਹੜੀ ਹੈ ਇਸ ਵੇਲੇ ਲੱਗਦਾ ਕਿ ਹੋ ਚੁੱਕੀ ਹੈ?
ਸਤਿ ਸ਼੍ਰੀ ਅਕਾਲ ਜੀ। ਜਿਹੜਾ ਤੁਸੀਂ ਦੇਖ ਰਹੇ ਹੋਵੋਗੇ ਕਿ ਬੜਾ ਪੀਸਫੁਲ ਚੱਲ ਰਿਹਾ।
ਜੀ
ਇਸ ਬੂਥ ਦੇ ਉੱਤੇ ਥੋੜੀ ਜਿਹੀ ਮਸ਼ੀਨ 'ਚ ਦਿੱਕਤ ਆਈ ਸੀਗੀ, ਕਿਉਂਕਿ ਉਹਦੇ ਵੀਵੀਪੈਟ ਦੇ ਵਿੱਚ ਥੋੜ੍ਹੀ ਦਿੱਕਤ ਸੀਗੀ ਤੇ ਸਾਡੇ ਜਿਹੜੇ ਇੰਜੀਨੀਅਰ ਸੀ ਇੱਥੇ ਪੱਕੇ ਬਿਠਾ ਦਿੱਤੇ ਆ ਤੇ ਉਹਨੂੰ ਚੇਂਜ ਕਰਵਾ ਦਿੱਤਾ ਗਿਆ, ਜਿਹਦਾ ਕਰਕੇ ਕੁਝ ਸਮੇਂ ਵਾਸਤੇ ਜਿਹੜਾ ਉਹ ਦਿੱਕਤ ਆਉਣ ਕਰਕੇ ਥੋੜਾ ਜਿਹਾ ਰੁਕਿਆ ਵਿੱਚੋਂ।
ਜੀ ਠੀਕ ਹੈ
ਬਾਕੀ ਜਿਹੜੇ ਪ੍ਰਬੰਧ ਹੈਗੇ ਆ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਆ, ਪੈਰਾਮਿਲਟਰੀ ਫੋਰਸ ਲੱਗੀਆਂ, ਉਸ ਤੋਂ ਇਲਾਵਾ Punjab ਪੁਲਿਸ ਦੇ ਜਵਾਨ ਵੀ ਲੱਗੇ ਹੈਗੇ ਇੱਥੇ।
ਜੀ।
ਕਿਸੇ ਨੂੰ ਵੀ ਕਿਸੇ ਤਰ੍ਹਾਂ ਡਰ ਭੈ ਦੀ ਜ਼ਰੂਰਤ ਨਹੀਂ ਹੈਗੀ। ਆਪਣੀ ਉਹ ਮਨਮਰਜ਼ੀ ਦੇ ਨਾਲ ਜਿੱਥੇ ਵੀ ਉਹ ਚਾਹੁੰਦਾ ਵਾ, ਜਿੱਥੇ ਉਹਦੀ ਰਾਏ ਹੈਗੀ ਆ, ਉਹ ਆਪਣੀ ਵੋਟ ਦਾ ਇਸਤੇਮਾਲ ਕਰ ਸਕਦਾ।
ਜੀ।
ਤੇ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹਾਂਗਾ, ਹਲਕੇ ਦੇ ਵੋਟਰਾਂ ਨੂੰ, ਕਿ ਉਹ ਇਸ ਲੋਕਤੰਤਰਕ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਆਪਣੀ ਵੋਟ ਦਾ ਪ੍ਰਯੋਗ ਕਰਨ।
ਜੀ।
ਇਸ ਤੋਂ ਇਲਾਵਾ ਸਾਡੇ ਟੋਟਲ ਜਿਹੜੇ ਦੋ ਸੌ ਬਾਈ ਬੂਥ ਹੈਗੇ ਆ, ਦੋ ਸੌ ਬਾਈ ਬੂਥਾਂ ਤੇ ਇਸ ਟਾਈਮ ਦੇ ਉੱਤੇ ਸਾਡੀਆਂ ਵੋਟਾਂ ਚੱਲ ਰਹੀਆਂ ਵਾ ਤੇ ਬੜੇ ਪੀਸਫੁਲ ਮਾਹੌਲ ਦੇ ਵਿੱਚ ਚੱਲ ਰਹੀਆਂ।
ਓਕੇ, ਸੈਂਸਿਟਿਵ ਬੂਥ ਕਿੰਨੇ ਕਿੰਨੇ ਜੀ ਜ਼ਿਲ੍ਹੇ ਦੇ ਵਿੱਚ?
ਟੋਟਲ ਜਿਹੜੇ ਹਲਕੇ ਦੇ ਵਿੱਚ ਸੈਂਸਿਟਿਵ ਬੂਥ ਹੈਗੇ ਆ ਉਹ ਸੌ ਹੈਗੇ ਆ।
ਜੀ।
ਛਿਆਲੀ ਲੋਕੇਸ਼ਨ ਦੇ ਉੱਪਰ ਸੌ ਸੈਂਸਿਟਿਵ ਬੂਥ ਆ, ਉਸ ਉਹਦੇ ਉੱਤੇ ਐਕਸਟਰਾ ਪੈਰਾਮਿਲਟਰੀ ਜਿਹੜੀ ਉਹ ਲਗਾਈ ਗਈ ਆ।
ਓਕੇ, ਤਾਂ ਜਿਹੜੀ ਵੋਟ ਆ ਕਦੋਂ ਤੱਕ ਲੋਕ ਆਪਣੀ ਵੋਟ ਦਾ ਇਸਤੇਮਾਲ ਕਰ ਸਕਦੇ ਨੇ ਤੇ ਕਦੋਂ ਗੇਟ ਬੰਦ ਹੋ ਜਾਣਗੇ, ਜਿਸ ਤੋਂ ਬਾਅਦ ਇਹ ਸਾਰਾ ਕੁਝ ਮੁਕੰਮਲ ਹੋ ਜਾਏਗਾ?
ਛੇ ਵਜੇ ਤੱਕ ਜਿਹੜੀਆਂ ਇਹ ਵੋਟਾਂ ਪੈਣਗੀਆਂ, ਪਰ ਜੇਕਰ ਕੋਈ ਇਹ ਦਾਇਰਾ ਤੁਸੀਂ ਦੇਖ ਰਹੇ ਆ ਗੇਟ ਲੱਗਾ ਹੈਗਾ, ਜੇਕਰ ਕੋਈ ਇਹਦੇ ਅੰਦਰ ਆ ਜਾਂਦਾ ਛੇ ਵਜੇ ਤੋਂ ਪਹਿਲਾਂ ਤੇ ਅਸੀਂ ਉਹਨਾਂ ਨੂੰ, ਸਾਡੇ ਜਿਹੜੀ ਟੀਮ ਆ ਇਹਨਾਂ ਨੂੰ ਸਮਝਾਇਆ ਗਿਆ, ਉਹਨਾਂ ਨੂੰ ਸ- ਪਰਚੀ ਸਲਿੱਪ ਵਗੈਰਾ ਪ੍ਰੋਵਾਈਡ ਕਰਵਾ ਦੇਣਗੇ।
ਜੀ ਜੀ ਜੀ।
ਤੇ ਉਸ ਤੋਂ ਬਾਅਦ ਜਦੋਂ ਤੱਕ ਉਹਨਾਂ ਦੀਆਂ ਵੋਟਾਂ ਨਹੀਂ ਪੈਂਦੀਆਂ, ਛੇ ਤੇ ਚਾਹੇ ਸੱਤ ਵੱਜ ਜਾਣ, ਸਾਢੇ ਸੱਤ ਵੱਜ ਜਾਣ ਜਾਂ ਉਸ ਤੋਂ ਵੀ ਵੱਧ, ਜਿਹੜੇ ਘੇਰੇ 'ਚ ਆ ਗਏ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਹੱਕ ਬਣਦਾ, ਉਹਨਾਂ ਦਾ ਰਾਈਟ ਆ, ਉਹ ਉਹਨਾਂ ਦੀ ਜਿਹੜੀ ਵੋਟ ਪਏਗੀ।
ਜੀ ਜੀ ਓਕੇ, ਹੁਣ ਤੱਕ ਕਿੰਨੀ ਕੁ ਫੀਸਦ ਵੋਟ ਜਿਹੜੀ ਹੈ ਤੁਹਾਨੂੰ ਲੱਗਦਾ ਪੋਲ ਹੋ ਚੁੱਕੀ ਹੋਏਗੀ?
ਥੋੜਾ ਜਿਹਾ ਪਹਿਲਾਂ ਅਸੀਂ ਫਿਗਰ ਲਈ ਸੀ, ਉਹ ਤੋਂ ਗਿਆਰਾਂ ਪਰਸੈਂਟ ਤੋਂ ਵੱਧ ਹੋ ਚੁੱਕੀ ਸੀਗੀ ਤੇ ਲੇਟੈਸਟ ਜਿਹੜੀ ਸਾਡੀ ਰਿਪੋਰਟ ਆਏਗੀ ਉਸ ਤੋਂ ਬਾਅਦ ਫਿਰ ਪਤਾ ਲੱਗੇਗਾ ਕਿੰਨੀ ਹੈਗੀ ਆ।
ਠੀਕ ਹੈ ਜੀ। ਓਕੇ, ਆਖਰ ਦੇ ਵਿੱਚ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਇਹੀ ਅਪੀਲ ਹੈ ਸਾਡੀ ਕਿ ਉਹ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਵੋਟ ਦਾ ਪ੍ਰਯੋਗ ਕਰਨ, ਕਿਸੇ ਤਰ੍ਹਾਂ ਦਾ ਲੜਾਈ ਝਗੜਾ ਨਾ ਕਰਨ, ਕਿਉਂਕਿ ਸਾਨੂੰ ਆਪਸ ਦੇ ਵਿੱਚ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ। ਪਿੰਡਾਂ ਦੇ ਵਿੱਚ ਬਿਲਕੁਲ ਜਿਹੜਾ ਮਾਹੌਲ ਸ਼ਾਂਤੀਪੂਰਨ ਰੱਖਣ ਤੇ ਪ੍ਰਸ਼ਾਸਨ ਉਹਨਾਂ ਦੇ ਨਾਲ ਖੜਾ ਹੈਗਾ।
ਜੀ।
ਅਸੀਂ ਖੁਦ ਮਾਨਯੋਗ ਡੀਸੀ ਸਾਹਿਬ, ਸਾਡੇ ਮਾਨਯੋਗ ਆਬਜ਼ਰਵਰ ਸਾਹਿਬ ਖੁਦ ਦੌਰੇ ਤੇ ਹੈਗੇ ਆ।
ਜੀ।
ਮੈਂ ਵੀ ਇਸੇ ਕਰਕੇ ਮੈਨੂੰ ਪਤਾ ਲੱਗਾ ਸੀਗਾ ਕਿ ਇੱਥੇ ਥੋੜੀ ਮਸ਼ੀਨ ਦੇ ਵਿੱਚ ਦਿੱਕਤ ਆਈ, ਇਸ ਕਰਕੇ ਮੈਂ ਮੌਕੇ ਤੇ ਖੁਦ ਪਹੁੰਚਿਆ ਤੇ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ।
ਜੀ। Thank you ਜੀ। ਸੋ ਇਹਨਾਂ ਪ੍ਰਬੰਧਾਂ ਦਾ ਜਾਇਜ਼ਾ ਲੈਣ ਤੋਂ ਬਾਅਦ ਦੱਸਿਆ ਕਿ ਜਿਹੜੀ ਮਸ਼ੀਨ ਖਰਾਬ ਹੋਈ ਸੀ ਉਸ ਨੂੰ ਠੀਕ ਕਰਵਾ ਦਿੱਤਾ ਗਿਆ, ਪੱਕੇ ਤੌਰ ਤੇ ਇੰਜੀਨੀਅਰ ਇੱਥੇ ਬਿਠਾ ਦਿੱਤੇ ਗਏ ਨੇ ਤਾਂ ਜੋ ਜਿਹੜੇ ਸਮਾਂ ਰਹਿੰਦਾ ਹੈ ਉਸ ਸਮੇਂ ਦੇ ਵਿੱਚ ਵੋਟ ਜਿਹੜੀ ਆ ਉਹ ਪ੍ਰੋਪਰ ਤਰੀਕੇ ਦੇ ਨਾਲ ਉਹ ਪੋਲ ਹੋ ਸਕੇ ਤੇ ਲੋਕ ਆਪਣੀ ਵੋਟ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰ ਸਕਣ ਤੇ ਆਪਣਾ ਆਉਣ ਵਾਲਾ ਐਮਐਲਏ ਉਹ ਜ਼ਰੂਰ ਚੁਣ ਸਕਣ। ਹੋਰ ਵੀ ਵੱਖ-ਵੱਖ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮਣੀ ਕੇ ਸੁਰਿੰਦਰਪਾਲ ਸਿੰਘ ਔਰ ਪਾਲ ਦੀ ਇਜਾਜ਼ਤ, ਧੰਨਵਾਦ।